ਵਿੱਚ ਤਾਂ ਨਹੀਂ
ਹੈ ਜਿਹੜਾ ਮੈਂ ਪਹਿਲਾਂ ਪਾਤਾ ਉਹ ਤਾਂ ਹੋਊਗੀ।
ਹੈ ਫਿਰ ਇਹ ਹੁੰਦਾ ਕਿਵੇਂ ਕਰੇਗਾ? ਦੁਬਾਰਾ ਲੈ ਲੈ, ਕੱਟ ਇੰਨਾ ਕੁ ਯਾਰ।
ਇਹ ਚੱਕਣਾ।
ਚੱਕਣਾ ਸੀ, ਦੁਬਾਰਾ ਕੱਟ ਲੈ ਲਈ ਸੀ ਆਉਂਗੀ।
ਹਾਏ ਹਾਏ, ਨਾ ਡੰਗਰੇ ਜੀਏ, ਤੈਨੂੰ ਦਿਸਦਾ ਨਹੀਂ ਹੈਗਾ ਹੈ? ਅੰਨੀ ਹੋਈ ਐ ਤੂੰ? ਪਾਣੀ ਪਾਣੀ ਉੱਤੇ ਕੀ ਹੋ ਗਿਆ?
ਅੱਜ ਸਾਡੇ ਨਾਲ ਇੱਕ ਨਵੇਂ ਐਕਟਰ ਵੀ ਆਏ ਹੋਏ ਨੇ।
ਹੋਰ ਭਾਈ, ਠੀਕ ਹੋ ਮੁੰਡਿਓ? ਹੋਰ ਘਰ ਪਰਿਵਾਰ ਸਾਰਾ ਠੀਕ ਆ?
ਠੀਕ ਹੀ ਹੋਣੇ ਆ ਜੀ ਸਾਰੇ।
ਹਾਂ, ਠੀਕ ਹੀ ਨੇ, ਬਸ ਗਰਮੀ ਵਾਲੀ ਹੈ, ਗੱਲ ਉੜਦੀ ਘੱਟ ਗਈ।
ਲਾਲਾ ਜੀ ਇੰਨੀ ਗਰਮੀ ਚ ਘਰ ਆਏ ਨੇ।
ਮੇਰੇ ਤਾਂ ਫਿਰ ਸਿੱਧੀ ਵੱਜਦੇ ਨਾ ਸਿਰ ਚ ਆ ਕੇ।
ਲਾਲੇ ਦੀ ਤਾਂ ਟਿੰਡ ਵੀ ਸੜ ਗਈ ਆਉਂਦੇ ਆਉਂਦੇ,
ਖੇਤਾਂ ਚ।
ਲਾਲ ਹੋਈ ਪਈ ਆ। ਆ ਦੇਖੋ, ਇਹ ਸਾਡੇ ਆੜਤੀਆ ਸਾਹਿਬ ਨੇ, ਹਿਸਾਬ ਕਰਨ ਆਏ ਨੇ। ਅਸੀਂ ਕਣਕ ਵੇਚੀ ਆ ਨਾ, ਉਹਦੇ ਪੈਸੇ ਦੇਣ ਆਏ ਨੇ।
ਹਾਂ, ਸਾਰਾ ਕੁਝ ਇਹਨਾਂ ਦੇ ਮੇਰੇ ਹੱਥ ਚ ਹੈਗਾ।
ਹਾਂ, ਸਾਰਾ ਕੁਝ ਸਾਡਾ।
ਕਲਮ ਨਾਲ ਇੱਧਰ ਵੀ ਕਰ ਸਕਦਾ, ਚਾਹੇ ਉੱਧਰ ਵੀ ਕਰ ਸਕਦਾ।
ਪਤਾ ਨਹੀਂ ਕਿੰਨਾ ਕੁ ਟੰਕ ਲਾਇਆ ਹੋਏਗਾ।
ਹਾਂ।
ਦੇਖਦੇ ਆ ਹੁਣ।
ਇਹ ਮੇਰੇ ਮੂਹਰੇ ਬੋਲ ਨਹੀਂ ਸਕਦੇ।
ਨਹੀਂ, ਬੋਲ ਤਾਂ ਰਹੀ ਹਾਂ। ਹਰੀਓਮ।
ਆ ਕੰਨੇ ਨੂੰ ਮੰਤਰ ਦਿੱਤਾ 51,000 ਦਾ, ਕਹਿੰਦੀ ਮੇਰਾ ਮਨ ਨਹੀਂ ਲੱਗਦਾ, ਨੀਂਦ ਨਹੀਂ ਪੂਰੀ ਹੁੰਦੀ।
ਮੈਨੂੰ ਚੜ ਰਿਹਾ ਬੁਖਾਰ।
ਠੀਕ ਹੈ, ਬੱਬਲ ਉੱਠ ਕੇ ਜਾਂਦਾ, ਬੱਬਲ ਉੱਠ ਕੇ ਇੱਥੇ ਇੱਥੇ ਹੈ ਨਾ, ਬੱਬਲ ਉੱਠ ਕੇ ਆਇਆ
ਕਹਿੰਦੀ ਨੀਂਦ ਨਹੀਂ ਆਉਂਦੀ।
ਭਾਈ।
ਨੀਂਦ ਪੂਰੀ ਕਰਨ ਵਾਲਾ
ਦੋ ਸਿੱਧੇ ਵੇਖੇ ਤਾਂ ਪੜੂ।
7 ਤੋਂ 7 ਸੌਣਾ ਕਰੂਗੀ, 7 ਵਜੇ ਸੌਣਾ ਕਰੂਗੀ, ਸਵੇਰੇ 7 ਵਜੇ ਉੱਠਿਆ ਕਰੂਗੀ।
ਮੈਂ 5 ਵਜੇ ਉੱਠੀ ਹੋਈ ਹਾਂ, ਪਰ ਮੈਨੂੰ ਨੀਂਦ ਆ ਰਹੀ ਹੈ। ਸਾਰੀ ਰਾਤ ਮੈਂ ਸੁੱਤੀ ਨਹੀਂ ਹੈਗੀ। ਮੇਰਾ ਸ਼ੂਟ ਚੱਲ ਰਿਹਾ ਸੀ, ਡੇ ਨਾਈਟ ਸ਼ੂਟ ਚੱਲ ਰਿਹਾ ਮੇਰੇ। 5 ਦਿਨ ਹੋ ਗਏ ਲਗਾਤਾਰ ਡੇ ਨਾਈਟ ਸ਼ੂਟ ਚੱਲ ਰਿਹਾ ਮੇਰਾ, ਇਸ ਕਰਕੇ ਮੈਂ ਸੁੱਤੀ ਨਹੀਂ, ਮੇਰੀ ਹਾਲਤ ਦੇਖੋ।
ਚਲੋ, ਗੱਪਾਂ ਤੋਂ ਬਾਅਦ ਹੁਣ ਆਉਂਦੇ ਆ ਅਸਲੀ ਗੱਲ। ਕੋਈ ਇਹਦਾ 5 ਦਿਨ ਦਾ ਸ਼ੂਟ ਵੀ ਨਹੀਂ, 9 ਦਿਨ ਦਾ ਸ਼ੂਟ ਸੀਗਾ ਡੇ ਦਾ।
ਖਾ ਲੈ, ਖਾ ਲੈ ਨੂੰ, ਖਾ ਲੈ ਨੂੰ।
ਇੱਥੋਂ ਦੀ ਆ ਜਾ ਹਰਮਨ ਸਿੱਧਾ। ਹਾਂ, ਆਈ ਮਾਰ ਨੂੰ ਉਧਰ ਦੀ ਠੀਕ ਆ। ਰੈਡੀ।
ਅੰਦਰੋਂ ਨਿਕਲ ਕੇ ਆਹ ਭਾਂਡੇ ਤੱਕ
ਖਾਂਸੀ ਕੁਝ ਨਾ ਕਰੋ।
ਹੁਣ ਮੈਂ
ਕੀ ਨਾਮ ਹੈ ਇਹਦਾ? ਆਰਮੀ ਸਾਹਿਬ।
ਆਰਮੀ ਆ।
ਜਦੋਂ ਇਹ ਭਾਂਡੇ ਦਾ ਸਮਾਂ ਲੱਗੂਗੀ ਰੇ।
ਮੇਰੇ ਜਾਣ ਦੀ।
ਇੱਥੇ ਕਰਤਾ ਹੋਊ।
ਮੈਨੂੰ ਲਾਉ ਤੇ ਫੋਨ ਅੱਜ ਸਾਹਮਣੇ ਤੋਂ ਵੀ ਭੇਜਣਾ ਹੈ।
ਮੇਰਾ ਸੀਨ ਚੱਲਣ ਵਾਲਾ, ਜਦੋਂ ਸੀਨ ਓਵਰ ਹੋ ਗਿਆ ਨਾ, ਫਿਰ ਆਪਾਂ ਗੱਪ ਮਾਰਾਂਗੇ।
ਹਾਂ, ਤੂੰ 2 ਦਿਨ ਹੋਏ ਨੇ।
ਨਾ ਰੋਟੀ ਨਾ ਪਾਣੀ। ਮੈਂ ਸੋਣਾ ਨਹੀਂ ਕਰਦਾ ਦੁਪਹਿਰੇ ਦੋ ਘੜੀ। ਹੁਣ ਸਾਰੀ ਦਿਹਾੜੀ ਮੈਂ ਰੋਟੀਆਂ ਥੱਲੇ ਥੋੜ੍ਹਾ
ਰਸੀਆਂ ਤੋਂ ਆਈਆਂ ਸਾਰਾ ਅੱਠ ਲੱਖ ਜਿਹੜੀ ਤਾਂ ਬਾਂਹ ਤੇ ਛਪਾਈ ਹੋਈ ਆ ਬੰਦੂਕ ਦੀ ਫੋਟੋ, ਐ ਜਿਹੀਆਂ ਬੰਦੂਕਾਂ ਆਈਆਂ ਨੇ ਅੱਜ ਗੱਡੀ 'ਚ। ਉਹ ਲਹਾਈਆ ਗੱਡੀ ਫਿਰ ਮੇਰਾ ਜਾਣਾ ਜ਼ਰੂਰੀ ਸੀ ਨਾ, ਕੱਟ ਵੀ ਦੇਖਣੇ ਸੀ ਮੈਂ ਉੱਥੇ ਦੇ ਤੈਨੂੰ ਅਸਲੀ ਲਿਆ ਕੇ ਦਊਂ ਤਾਂ ਮੈਂ ਬੰਦੂਕ ਸਿਰਹਾਣੇ ਰੱਖ ਕੇ ਸੌਂ ਜਾ ਕਰੀ।
ਉਹ ਬਾਈ ਤੂੰ ਰਹਿਣ ਦੇ, ਅੱਗੇ ਘੱਟ ਨਹੀਂ ਹੈਗਾ।
ਲੈ ਮੇਰੇ ਪੁੱਤ ਰੋਟੀ ਪਾ ਮੈਂ।
ਨਾ ਹੋਵੇ ਸਹੀ ਨਹੀਂ ਕੀਤਾ। ਉੱਪਰ ਦੀ ਖੁਸ਼ੀ ਨਹੀਂ।
ਕਿਵੇਂ? ਕਿਹੜੀ ਕਲਾਸ ਚੋਂ ਫੇਲ ਹੋਏ ਸੀ ਤੁਸੀਂ?
ਮੈਂ 10ਵੀਂ ਚੋਂ।
ਕਿਹੜੀ ਕਲਾਸ ਚੋਂ ਫੇਲ ਹੋਏ ਸੀ?
10ਵੀਂ ਚੋਂ।
ਫਿਰ ਕਿਹੜਾ ਗਾਣਾ ਗਾਇਆ ਉਦੋਂ?
ਉਦੋਂ ਚੱਲਿਆ ਨਹੀਂ ਸੀ 12ਵੀਂ ਵਾਲਾ।
10ਵੀਂ ਚੋਂ ਫੇਲ ਮੈਂ ਚੰਨਾ, ਉਹ ਕਹਿੰਦਾ ਚੰਨਾ ਤਾਂ ਆਪ ਪਲੱਸ 2 ਚੜ ਗਿਆ।
ਹੋ ਗਈ ਫੇਲ ਮੈਂ 10ਵੀਂ ਚੋਂ ਚੰਨਾ, ਚੰਨਾ ਕਿਹੜਾ ਪਾਸ ਹੋ ਗਿਆ। ਨੀਟੂ ਸ਼ਟਰਾਂ ਵਾਲੇ ਦੀ ਜੈ।
ਤੁਸੀਂ ਕਿਹੜੀ ਕਲਾਸ ਚੋਂ ਫੇਲ ਹੋਏ ਸੀ?
ਮੈਂ ਕਿਸੇ ਕਲਾਸ ਚੋਂ ਨਹੀਂ ਹੋਈ, ਪਲੱਸ 2 ਐਨ ਕੰਪਲੀਟ ਕੀਤੀ ਹੈ।
ਕਿੰਨੇ ਨੰਬਰਾਂ ਨਾਲ?
ਯਾਰ ਗਾਣਾ ਜੁੜਨਾ ਸੀ, ਕਹਿ ਦਿੰਦੇ ਤੁਹਾਡਾ ਘਸਦਾ ਕੁਛ।
ਇਹਦਾ ਪਲੱਸ 2 ਕੰਪਲੀਟ ਕਰਕੇ ਬੈਂਕਾਂ ਬੂੰਕਾਂ 'ਚ ਵੀ ਜਾਇਆ ਹੀ, ਪਤਾ ਨਹੀਂ ਇਹਨੂੰ ਰੱਖ ਕਿਹਨੇ ਲਿਆ ਪਲੱਸ 2 ਵਾਲੀ ਨੂੰ।
ਨਹੀਂ, ਮੈਂ ਨਾਲ ITI ਕੀਤੀ ਸੀ ਕੰਪਿਊਟਰ ਦੀ। ਸਾਰਾ ਕੁਝ ਸੱਚ ਨਹੀਂ ਦੱਸੀਦਾ ਹੁੰਦਾ, ਮਾੜਾ ਮੋਟਾ ਕਹਿ ਦੇਵੇ ਵੀ ਹਾਂ ਭਾਈ ਅਸੀਂ ਫੇਲ ਆ, ਫਿਰ ਕਿਹੜਾ ਆਪਣੀ ਫੀਤੀ ਲੈ ਜਾਣੀ ਹੈ।
ਇਹ ਸੱਚ ਥੋੜੇ ਦੱਸ ਦੇ, ਨਕਲ ਮਾਰ ਕੇ ਇਹ ਪਾਸ ਹੋਈ ਸੀਗੀ।
ਤੁਸੀਂ ਕਿਹੜੀ ਕਲਾਸ ਚੋਂ ਫੇਲ ਹੋਏ ਸੀ ਮਨਪ੍ਰੀਤ?
ਫੀਤੀ ਨਹੀਂ ਜੀ ਆਪਣੀ ਮੇਰੀ ਗੱਲ ਸੁਣੋ।
ਮੈਂ ਵੀ ਨਹੀਂ ਹੋਈ ਕਿਸੇ 'ਚ।
ਆਪਦੀ ਵਾਰੀ।
ਮੈਂ ਕਿਹਾ ਹਨਾ ਬੱਬਲ, ਸਟਾਰ ਜ਼ਰੂਰ ਲੱਗ ਸਕਦਾ, ਆਪਣੀ ਫੀਤੀ ਨਹੀਂ ਕੋਈ ਲੈਂਦੀ ਹੈਗੀ। ਜੇ ਆਪਾਂ ਮਾੜਾ ਮੋਟਾ ਘੱਟ ਦੱਸ ਦਾਂਗੇ।
ਮੈਂ ਜਦ ਧੱਕਾ ਸਟਾਰਟ ਤੇ ਪਾਸ ਹੋਈ ਆ 10ਵੀਂ ਦਾ, ਮੇਰਾ ਮੈਥ ਦਾ ਪੇਪਰ, ਮੈਂ ਨਹੀਂ ਮੈਥ 'ਚ ਇੰਟਰਸਟ ਲਿਆ ਅੱਜ ਤੱਕ, ਮੈਨੂੰ ਮੈਥ ਦੀ ਊੜੇ ਥਾਂ ਨਹੀਂ ਆਉਂਦੀ ਸੀ। ਤੇ ਯਾਰ ਬੈਠੇ ਮੌਜ ਨਾਲ, ਜਿਹੜੇ ਸਕੂਲ 'ਚੋਂ ਮੈਂ ਹਟੀ ਸੀ ਉਸੇ ਸਕੂਲ 'ਚ ਮੇਰੇ ਪੇਪਰ ਦੁਬਾਰਾ ਆ ਗਏ, ਸੈਂਟਰ ਉੱਥੇ ਬਣ ਗਿਆ ਹਨਾ। ਮੇਰੀ ਜਿਹੜੀ ਸਹੇਲੀ ਉਹਦਾ ਵੀ ਨਾਮ ਮਨਪ੍ਰੀਤ, ਮੇਰਾ ਵੀ ਮਨਪ੍ਰੀਤ। ਮੈਂ ਕਿਹਾ ਰੋਲ ਨੰਬਰ ਤਾਂ ਅੱਗੇ ਪਿੱਛੇ ਹੀ ਆਉਣਗੇ ਵੀ।
ਚੱਲ ਪਾ।
ਐਕਸ਼ਨ।
ਦੇਖ ਲੈ, ਜਮੀ ਸ਼ਰਮ ਲਾ ਰੱਖਿਆ, ਦੇਖ ਲੈ ਹੈਂ, ਕਿਹੜੇ ਵੇਲਿਆਂ ਦੀ ਕਣਕ ਵੇਚੀ ਹੈਗੀ ਵੀ ਤੁਸੀਂ ਹਿਸਾਬ ਕਿਤਾਬ ਕਰ ਦਿਓ। ਕਿਤੇ ਮੁੰਡਾ ਭੇਜ ਦੂਗੀ, ਕਿਤੇ ਕੁੜੀ ਨੂੰ ਭੇਜ ਦੂ ਸੌਦਾ ਲੈਣ, ਆਪ ਨਾਲੇ ਆਉਂਦੀ ਨਹੀਂ ਹੈਗੀ। ਹੈਂ, ਪਤਾ ਨਹੀਂ ਘਰੇ ਹੋਣਗੇ, ਪਤਾ ਨਹੀਂ।
ਓਏ ਲੱਤ ਵੱਢ ਹੋ ਗਈ ਓਏ, ਓਏ ਲਹੂ ਲਹਾਨ ਹੋ ਗਿਆ, ਲੱਤ।
ਓ ਕੱਲਾ ਪੁੱਤ ਮਾਰਤਾ ਉਹ ਮਾਪਿਆਂ ਦਾ। ਹਾਏ ਬਾਤ, ਹਾਏ ਹਾਏ ਬਾਤ, ਓਏ
ਬਾਈ।
ਓ ਬਾਤ, ਓ ਲਓ।
ਬਾਈ। ਬਾਈ।
ਕੀ ਹੋ ਗਿਆ?
ਕੀ ਹੋਇਆ?
ਹੈ?
ਕੀ ਹੋ ਗਿਆ?
ਮੈਨੂੰ ਲੱਗਦਾ ਬਾਈ ਨੂੰ ਉਧਰ ਨੂੰ ਦਬਾ ਆ ਗਿਆ ਰਾਤ ਨੂੰ।
ਬਾਅਦ ਨੂੰ ਕੋਈ ਨਹੀਂ ਆਇਆ, ਮੈਨੂੰ ਲੱਗਦਾ ਇਹਨੂੰ ਕੋਈ ਕਸਰ ਮਸਰ ਹੋਈ ਹੈ, ਇਹਨੂੰ ਦਿਖਾ ਲਓ ਕਿਤੇ।
ਉਹ ਕਾਸਰ ਕਾਹਨੂੰ, ਮਿਲਾ ਦਾ ਸਾਲੇ ਦੇ ਦਿਮਾਗ ਤੇ ਲੋਡ ਪੈਂਦਾ ਹੈ। ਸਾਰਾ ਦਿਨ ਰਾਫਲਾਂ, ਟੈਂਕਾਂ, ਭੈਣ ਚੋ ਬੰਬਾਂ ਦੀਆਂ ਗੱਲਾਂ ਕਰੀ ਜਾਂਦਾ। ਉਹ ਮੈਂ ਤਾਂ ਕਹਿੰਦਾ ਨੂੰ ਧਨੌਲੇ ਦਿਖਾ ਲਿਆ, ਨਹੀਂ ਪਰ ਇੱਥੇ ਲੈ ਜਾ।
ਜੇ ਜੱਸੇ ਇੱਥੇ ਰਹਿ ਗਏ ਤਾਂ ਸਾਨੂੰ ਪਾਗਲ ਕਰ ਦੇਣਾ।
ਹਾਏ ਹੋਰ ਓਏ, ਸੰਭਲਾ ਗਿਆ ਤੇ ਖੜ ਗਿਆ।
ਕਿਉਂ?
ਬਾਈ ਤੋਂ ਬਾਈ ਆਈ ਨਹੀਂ।
ਆ ਮੰਜੀ ਖੜਾ ਕਰਦੀ ਓਨਲੀ। ਹਾਂ, ਚੱਕਰ ਕੀ ਹੈ, ਪਹਿਲਾ ਸੀਨ ਆਪਾਂ ਫੋਨ ਆ ਕੇ
ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਦਿਖਾ ਰਹੇ ਹਾਂ ਫਿਲਮ ਹਰਾਮੀ ਦਾ ਸ਼ੂਟ।
ਹੈ ਨਾ।
ਇਸ ਟਾਈਮ ਆਪਾਂ ਲੋਕੇਸ਼ਨ ਤੇ ਆ, ਸਾਡੀ ਟੀਮ ਖੜੀ ਹੈ।
ਉਸ ਤੋਂ ਬਾਅਦ ਕੀ ਹੈ?
ਆ ਇੱਧਰ ਅਮਰੂ ਖੜਿਆ।
ਹੁਣ ਤੂੰ ਐਕਸ਼ਨ ਕਹੇ ਤੋਂ ਆ ਮੰਜਾ ਜਾ ਕੇ ਖੜਾ ਕਰਦੀ, ਉਸ ਤੋਂ ਬਾਅਦ 5 ਨਿਕਲ ਜਾਂਗੇ।
ਉਹ ਜਰਨੈਲ ਕੌਰ ਖੜੀ ਹੈ।
ਤੂੰ ਸਾਡੇ ਕਨੀ ਦੇਖ ਰਹੀ ਹੈ ਨਾ, ਅਸੀਂ ਵੀ ਥੋੜਾ ਤੇਰੇ ਕਨੀ ਦੇਖ ਕੇ ਫੌਜ ਜਾ ਲੈ ਕੇ ਬਸ ਨਾਲ ਦੀ ਨਾਲ।
ਨਿੰਮਾ ਕੋਟੜਾ ਜੀ।
ਇਹਨਾਂ ਦਾ ਨਾਮ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਤੁਹਾਡਾ ਆਪਣਾ ਹੰਸਰਾਜ ਹਾਂ, ਬੀਜੇਪੀ ਨੂੰ ਵੋਟ ਦੇ।
ਬਾਈ ਪਹਿਲਾਂ ਵੀ ਵੋਟਾਂ ਨੇ ਪਾਈਆਂ ਤੇ
ਮੈਂ ਤੁਹਾਡਾ ਆਪਣਾ ਮੁਹੰਮਦ ਸਦੀਕ। ਸਵਾਲ ਨਾ ਕਰੋ, ਮੇਰਾ ਮੋਢਾ ਦੁਖਦਾ ਹੈ, ਸਵਾਲ ਨਾ ਕਰੋ।
ਓਰੀਜਨਲ ਆਪਣੀ ਇੰਟਰੋਡਕਸ਼ਨ ਦੇ ਕੇ ਜਾ। ਇਹ ਹੈ ਜੀ ਸਾਡਾ ਅਮਰੂ।
ਸਤਿ ਸ੍ਰੀ ਅਕਾਲ, ਮੈਂ ਕਰਮਜੀਤ ਅਨਮੋਲ ਫਰੀਦਕੋਟ ਤੋਂ, ਮੈਨੂੰ ਵੋਟਾਂ ਪਾਇਓ ਸਾਰੇ, ਠੀਕ ਹੈ।
ਬਾਈ ਇਹਦੇ ਦਿਮਾਗ 'ਚ ਥੋੜਾ ਜਿਹਾ ਗਰਮੀ ਚੜ ਗਈ।
ਅੱਜ ਸਾਡੇ ਸਪੋਰਟ ਚ ਆਏ ਨੇ ਚਰਨਪ੍ਰੀਤ ਕੌਰ ਚੰਨੋ।
ਇੱਕ ਤਰੀਕ ਨੂੰ 4 ਵਜੇ ਨੂੰ ਕੰਮ ਹੋ ਜੇ।
ਮੈਂ ਵੀ ਖੜੀ ਹਾਂ ਜੀ। ਆਪਦਾ ਆਪਦਾ ਚੋਣ ਨਿਸ਼ਾਨ ਦੱਸ ਦਿਓ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ babbal kaur, ਮੇਰਾ ਚੋਣ ਨਿਸ਼ਾਨ ਹੈ YouTube channel babbal kaur। ਦੱਸੋ ਜੀ ਆਪਣਾ।
ਸਾਡਾ ਅਮਨ ਦਗਾਲ ਜੀ, YouTube ਤੇ ਜਾ ਕੇ ਸਾਰੇ ਜਣੇ ਸਰਚ ਕਰੋ, ਘੈਂਟ ਘੈਂਟ ਫਿਲਮਾਂ ਦੇਖੋ। ਜਿਵੇਂ ਸਾਨੂੰ ਜੱਟ ਬੀਟ ਤੇ ਪਿਆਰ ਕਰਦੇ ਹੋ, ਉਵੇਂ ਸਾਡੇ ਚੈਨਲਾਂ ਨੂੰ ਵੀ ਸਪੋਰਟ ਕਰੋ ਸਾਰੇ, ਹਨਾ।
ਆਪਣੇ ਆਪਣੇ ਚੈਨਲ।
ਹਾਂ ਬਾਈ, ਆਪਣਾ ਇਹ ਹੈ ਨਾ ਅਮਰੂ ਦਾ ਰੋਲ ਬਹੁਤ ਘੈਂਟ ਆ ਬਾਈ ਦਾ, ਅਮਨ।
ਇਹ ਸਾਡੇ ਦੁਕਾਨਦਾਰ ਜੀ ਨੇ।
ਹਾਂ, ਤੇ ਬਾਕੀ
ਅੱਜ ਮੈਂ ਇਹਨਾਂ ਦੀ ਵੀ ਰੇਲ ਬਣਾ ਕੇ ਆਉਂਗੀ।
ਇਹ ਸਾਡੇ ਗੁਰਚਰਨਪ੍ਰੀਤ ਕੌਰ ਜੀ ਚਰਨੋ।
ਬੋਲਦੀ ਨਹੀਂ।
ਇਹ ਵਿਚਾਰੀ ਬੋਲਣ ਜੋਗੀ ਨਹੀਂ ਰਹੀ।
ਟੁੱਟ ਗਈ, ਮੈਂ ਤਾਂ ਜਮੀ ਟੁੱਟ ਗਈ ਬੋਲ।
ਇਹਦਾ ਬਹੁਤ ਬੁਰਾ ਹਾਲ ਹੈ ਇਹਦਾ ਅਮਰੂ ਵਾਲੀ ਵੀਡੀਓ ਚ ਵਿਚਾਰੀ ਦਾ, ਹਨਾ।
ਦੁੱਖਾਂ ਦਾ ਪਹਾੜ ਹੈ।
ਇਹਦੀ-
ਜੇ ਮੇਰੀ ਚੜਾਈ ਆ ਉਧਰ ਮਾਲਦਾਰ ਚ, ਹਨਾ, ਕਿ ਇਹ ਕਦੇ ਨੂੰ ਵੀਰਾ ਚਾਹ ਪੁੱਛਦਾ, ਕਦੇ ਜਿਹੜਾ ਦੂਜਾ ਹਾਂ।
ਜੋਗਾ ਪੁੱਛਦਾ ਹੈ।
ਦੋ ਪਰਿਵਾਰਾਂ ਚ ਫਿੱਕ ਪਾਰ ਗਈ।
ਤੁਸੀਂ ਵੀ ਆ ਜਾਓ, ਤੁਸੀਂ ਬਾਹਰ ਕਿਉਂ ਖੜੇ ਹੋ?
ਠੀਕ ਹੈ, ਪਰ ਇਹ ਚ ਵਿਚਾਰੀ ਦਾ ਥੋੜਾ ਜਿਹਾ ਮਾੜਾ ਹਾਲ।
ਉਨੀ ਡੰਗਾਈ ਹੈਗਾ ਇਹ ਚ, ਉਹ ਚ ਚੜਾਈ ਹੈ।
ਉਹਨੀ ਸਿਆਣੀ ਹੈ ਤੇ ਸਿਆਣੀ ਵੀ ਬਸ ਇਹ ਆ ਇਸ ਐਪੀਸੋਡ ਤੱਕ ਹੈ, ਉਹ ਤੋਂ ਬਾਅਦ ਥੋੜਾ ਜਿਹਾ।
ਠੀਕ ਹੈ ਜੀ।
ਤੁਸੀਂ ਦੇਖਿਓ ਇਹਦਾ ਅੱਗੇ ਕਰੈਕਟਰ। ਲੈ ਤੁਹਾਨੂੰ ਇਹਦੇ ਨਾਲ ਵੀ ਇੰਟਰੋਡਿਊਸ ਕਰਾਨੀ ਆ।
ਇਹ ਸਾਡਾ ਹੁਸਨ ਮੌਦਗਲ ਹੈ, ਸਾਡੀ ਜਾਨ ਹੈ, ਭਤੀਜਾ ਸਾਡਾ। ਸਾਰੀਆਂ ਸਾਡੀਆਂ ਵੀਡੀਓ ਹਰਾਮੀ ਵਾਲੀ ਤੇ ਕਲੇਸੀ ਟੱਬਰ ਵਾਲੀਆਂ ਸਾਰੀਆਂ ਇਹ ਲਿਖਦਾ ਹੈ। ਠੀਕ ਹੈ।
ਤਕੜਾ ਰਾਈਟਰ ਹੈ ਬਹੁਤ।
ਓਕੇ ਜੀ।
ਠੀਕ ਹੈ ਜੀ।
ਓਏ ਓ ਬਾਪੇ ਦਾ ਪੁੱਤ ਮਾਰ ਓ ਕੱਲਾ ਓਏ ਓ ਹਾਏ ਮਾਰ, ਹਾਏ ਮਾਰ, ਓਏ ਲਹੂ ਲਹਾਨ ਹੋ ਓਏ, ਓਏ ਮਾਰ, ਹਾਏ।
Jassi ਕਹਿੰਦਾ।
ਹਾਏ ਹਾਏ ਲੱਤ ਪੱਟ ਓ ਬਈ ਮਾਨੋ, ਓਏ ਬਾਪੇ ਦਾ ਪੁੱਤ ਮਾਰਤਾ ਓ ਕੱਲਾ, ਹਾਏ ਮਾਰਤਾ, ਓਏ ਲਹੂ ਲਹਾਨ ਹੋ ਗਿਆ ਓਏ, ਹਾਏ ਹਾਏ ਮਾਰਤਾ।
ਬਾਈ। ਬਾਈ।
ਓ ਕੀ ਹੋ?
ਬਾਈ।
ਹਾਏ ਓਏ, ਓ ਗੋਲੀ ਮਾਰ ਦਿਓ ਓ ਬਈ।
ਬਾਈ, ਬਾਈ।
ਕੀ ਹੋ ਗਿਆ?
ਕੀ ਹੋ ਗਿਆ ਓਏ?
ਹੈ?
ਹੈ?
ਕੁਛ ਨਹੀਂ ਹੋਇਆ, ਰਾਤ ਵਾਂਗੂ ਦਬਾਅ ਪੈ ਗਿਆ ਮੈਨੂੰ ਲੱਗਦਾ ਫੇਰ ਅੱਜ।
ਸਵਾਹ ਪੈਂਦਾ ਇਹਨੂੰ ਦਬਾਅ, ਇਹਨੂੰ ਤਾਂ ਕੋਈ ਕਸਰ ਮਸਰ ਹੋ ਗਈ, ਇਹਨੂੰ ਦਿਖਾ ਲਓ ਕਿਤੇ।
ਉਹ ਕਾਸਰ ਕਾਹਨੂੰ ਦੇ ਦਿਮਾਗ ਤੇ ਲੋਡ ਪੈਂਦਾ ਸਾਲੇ ਤੇ, ਸਾਰਾ ਦਿਨ ਤਾਂ ਬੰਦੂਖਾਂ ਬੰਬ ਟੈਂਕਾਂ ਦੀਆਂ ਗੱਲਾਂ ਕਰੀ ਜਾਂਦਾ। ਉਹ ਮੈਂ ਤਾਂ ਕਹਿੰਦਾ ਇਹਨੂੰ ਮੇਰੇ ਸਾਲੇ ਦੇ ਉੱਤੇ ਲੈ ਲੈ, ਨਹੀਂ ਰੋਕ ਲੈ ਤੇ ਬਿਜਲੀਆਂ ਲਾ ਲਿਆ ਸਾਲੇ ਤੇ।
ਰੋਜ਼ ਕਰਾ ਕਰ ਨੂੰ ਪਾਣੀ ਪੂਣੀ ਪਿਓ ਭਾਈ ਇਹਨੂੰ।
ਜੱਸੇ ਨੂੰ ਦਿਖਾ ਲਓ ਕਿਤੇ।
ਉਹ ਤੂੰ ਪਰਾਂ ਰਿਹਾ ਕਰ ਮੇਰੇ ਸਾਲੇ ਦੀ ਤੇ ਹੋਰ ਸਿਆਪਾ ਛੱਡ ਦੇ।
ਮੈਂ ਕਹਿੰਦਾ ਇਹਨੂੰ ਪੰਡਤ ਕੋਲੇ ਮਾੜਾ ਮੋਟਾ ਦਿਖਾ ਦੇਣਾ ਇਹਨੂੰ।
ਉਹ ਪੰਡਤ ਕੀ ਛੱਕਲਾ ਕਰੂਗਾ ਯਾਰ?
ਜੱਸੇ ਸਹੀ ਗੱਲ ਕਰ ਰਹੇ ਨੇ।
ਇਹਦੇ ਟੀਕੇ ਟੂਕੇ ਲਵਾਇਆ ਕਰੋ ਠੰਡੇ ਮੇਰੇ ਸਾਲੇ ਦੇ।
ਕੀ ਹੋਇਆ ਤੈਨੂੰ ਓਏ? ਹੈ?
ਕੁਛ ਨਹੀਂ ਹੋਇਆ।
ਕਹਿੰਦਾ ਬੋਲ ਤਾਂ ਸੁੱਕੇ ਪਏ ਤੇਰੇ, ਕੀ ਹੋ ਗਿਆ?
ਇਹ ਕਿਸੇ ਦਿਨ ਸਾਨੂੰ ਮਾਰੂ।
ਉਹ ਭੜਕਣਾ ਲੱਗ ਜਾਂਦੀ ਹੈ।
ਉਹ ਕੰਜਰਾ ਕਿਵੇਂ ਉਹੀ ਨਾ ਕਿਤੇ ਕੁੜੀ ਨੂੰ ਅਟੈਕ ਕਰਾ ਦੀ ਘਰੇ।
ਮੈਨੂੰ ਲੱਗਦਾ ਭਾਵੇਂ ਦਾ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਖਾਂਦਾ ਹੋਊਗਾ ਇਹ ਨਾ, ਗਰਮੈਸ਼ ਪੈਂਦੀ।
ਦਿਖਾ ਓਏ।
ਹੈ?
ਓਏ।
ਗੋਲੀਆਂ ਗਾਲੀਆਂ ਤਾਂ ਨਹੀਂ ਖਾਂਦਾ ਓਏ?
ਹੈ ਨਾ ਭਾਈ, ਕੁਛ ਨਹੀਂ ਖਾਂਦਾ।
ਦਿਖਾ ਮੂੰਹ ਖੋਲ।
ਲੈ ਆ।
ਆਹ ਚੱਕ ਜੀਵਾ ਓ ਜੀਭ ਤਾਂ ਚੱਕ ਲੈ।
ਦਾਲ ਦੀ ਤਾਂ ਹੋ ਰਹੀ ਹੈ।
ਉਹ ਆਈ ਤਾਂ ਥੋੜੀ ਬਹੁਤ ਤਾਂ ਮੇਰੇ ਤੇ ਖਰਾਕ ਖਾਣਾ ਮੈਂ।
ਹੈ। ਹੈ ਤੈਨੂੰ ਕੀ ਹੁੰਦਾ ਹੈਗਾ?
ਕੁਛ ਨਹੀਂ ਹੋਇਆ, ਉਹ ਤਾਂ ਸਾਡੀ ਕੋਈ ਮੈਨੂੰ ਕਿਤੇ ਸੁਪਨਾ ਆ ਗਿਆ ਕੋਈ ਚੱਕਰ ਭਰਤਾ ਕਿੱਥੇ।
ਇਹ ਸਾਨੂੰ ਮਰਵਾਊਗਾ।
ਜਿੱਦੇ ਤੂੰ ਟੱਕਰ ਖੁੱਲੂ ਖੁੱਲੂ, ਜਿੱਦੇ ਬੁੜੀ ਦਾ ਕੇਲਾ ਭਾਈ ਦਾ ਦਿਲ ਖੋਲ ਕੇ ਰੱਖਦਾ ਤੇ ਪਤਾ ਲੱਗੂ।
ਚੱਲ ਪਰ ਕੋਈ ਗੱਡੀ ਕਰਾ ਲਓ, ਬਾਕੀ ਚੱਲਦਾ ਕੋਈ ਹੋਰ ਕੇ ਬਾਹਰ।
ਗੱਡੀ ਕੀ ਕਰਨੀ, ਆਪਣੇ ਪਿੰਡ ਦੇ ਪੰਡਤ ਦਾ ਬੜਾ ਸਿਆਣਾ ਉਹ, ਯਾਤਰੀ ਦੇਖ ਕੇ ਸਾਰਾ ਦੱਸ ਦੂਗਾ ਵੀ ਕੀ ਕੁਛ ਹੋਇਆ ਤੇਰੇ, ਕੀ ਕੀ ਕੁਛ ਹੈ।
ਮੇਰਾ ਕੋਈ ਕਾਟਕ ਤਾਂ ਹੈ ਨਹੀਂ ਫਿਰ ਨਾ ਤਾਂ ਮੈਨੂੰ ਮੇਰੀ ਕੋਈ ਜਾਨੂ ਪੱਤਰ ਦਾ ਪਤਾ ਹੈ।
ਤੂੰ ਆ ਯਾਰ, ਤੈਨੂੰ ਮੈਂ ਪਹਿਲਾਂ ਦਿਖਾ ਕੇ ਲਿਆਵਾਂ।
ਉਹ ਕਿੱਥੇ?
ਆ ਕੀ ਦੱਸੇ?
ਕਿੱਥੇ ਓਏ?
ਚਾਬੀ ਲਿਆ ਮੋਟਰਸਾਈਕਲ ਦੀ ਓਏ।
ਉਰੇ ਆ ਮੜਾ।
ਹਾਂ, ਕਿੱਥੇ ਜਾਂਦੇ ਤੁਸੀਂ?
ਪੰਡਤ ਕੋਲੇ ਜਾਂਦੇ ਆ।
ਉਹ ਪੈਸੇ ਪੂਸੇ ਕੁਛ ਨਹੀਂ ਲੈਂਦਾ, ਉਹ 10 ਰੁਪਏ ਲੈਂਦਾ ਬਸ, ਆਉਣਗੇ ਇਹਦੇ ਲਵੇ ਲੈ ਜੂਗਾ ਬਸ।
ਹੈਗੇ ਨੇ ਮੇਰੇ ਕੋਲ, ਖੜਾ ਹੋ।
ਜਾਓ। ਉਹ ਨਾ ਖਾ ਕਰੇ ਜਾਂ ਕੁਛ।
ਕੀ ਕਹਿੰਦਾ?
ਵੀ ਲਿਓ।
5-10 ਦੀ ਖਿੱਚ ਹੀ ਦਿਓ। ਮੈਂ ਤਾਂ ਤੁਹਾਡੇ ਪੂਰੇ ਐਨ ਜਦੋਂ ਭੱਖ ਗਿਆ ਕੰਮ ਉਦੋਂ ਆਉਂਗੀ।
ਦੂਜੇ ਲੋਟ ਬਣਾ ਦਿਓ ਜੀ। ਉਧਰ ਨੂੰ ਖੜੋ ਤੁਸੀਂ, ਮੇਰੀ ਪਿੱਠ ਲਈਓ ਪਹਿਲਾਂ, ਫਿਰ ਮੂੰਹ ਕਰਕੇ ਇੱਧਰ ਖੜਾਂਗੇ। ਹਾਂਜੀ ਹਾਂਜੀ ਹਾਂਜੀ, ਇਸ ਤੋਂ ਸੰਬਰ
ਐਕਸ਼ਨ।
ਐਕਸ਼ਨ।
ਪਾਣੀ ਵੀ ਤੱਤਾ ਪਿਆ ਕੈਂਪਰ।
ਹਾਏ ਹਾਏ, ਨਾ ਡੰਗਰੇ ਜੀਏ, ਤੈਨੂੰ ਦਿਸਦਾ ਨਹੀਂ ਹੈਗਾ ਹੈ? ਅੰਨੀ ਹੋਈ ਐ ਤੂੰ? ਪਾਣੀ ਪਾਣੀ ਉੱਤੇ ਕੀ ਹੋ ਗਿਆ?
ਮੈਂ ਇੱਕ ਟੇਕ ਤੇ ਲੈਣਾ ਵੀਰੇ।
ਪਾਣੀ ਵੀ ਤੱਤਾ, ਕੈਂਪਰ ਪਤਾ ਨਹੀਂ ਕਿੱਥੇ ਆ।
ਹਾਏ ਨੀ ਡੰਗਰੇ, ਨਾ ਤੈਨੂੰ ਦਿਸਦਾ ਨਹੀਂ ਹੈਗਾ? ਪਾਣੀ ਉੱਤੇ ਪਾਉਣੀ ਹੈ, ਅੰਨੀ ਹੋਈ ਐ ਤੂੰ?
ਸੌਰੀ ਭੈਣੇ, ਮੈਂ ਤਾਂ ਦੇਖਿਆ ਨਹੀਂ ਹੈਗਾ।
ਕਿਉਂ, ਫੁੱਟੀਆਂ ਨੇ ਤੇਰੀਆਂ?
ਉਹ ਤਾਂ ਮੈਨੂੰ ਪਿਆਸ ਲੱਗ ਰਹੀ ਸੀ, ਮੈਂ ਕਿਹਾ ਚੱਲ ਠੰਡਾ ਜਿਹਾ ਪਾਣੀ ਪੀ ਲਾਂ। ਸਾਫ਼ ਕਰਨ ਗਈ ਸੀ ਪਾਣੀ ਇਹਦਾ, ਉੱਥੋਂ ਆਈ ਹਾਂ।
ਹੁਣ ਨਾ ਤੈਨੂੰ ਮੈਂ ਘਰੇ ਤੁਰਦੀ ਫਿਰਦੀ ਵੀ ਭੈੜੀ ਲੱਗਦੀ ਆ। ਤੂੰ ਸਿੱਧੀ ਕਹਿੰਦੀ ਨਾ ਘਰੋਂ ਨਿਕਲ ਜਾ, ਆਪਦੀ ਗਰਦੌਰੀ ਘੋਟਣ ਲੱਗੀ ਇੱਥੇ ਆ ਕੇ।
ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਤੂੰ ਤਾਂ ਮੈਨੂੰ ਗਲਤ ਸਮਝੀ ਜਾਂਦੀ ਆ। ਭੈਣੇ, ਮੈਂ ਤਾਂ ਧੁੱਪੋਂ ਆਈ ਸੀ, ਮੈਨੂੰ ਕੈਂਪਰ ਲੱਭਿਆ ਨਹੀਂ, ਮੈਂ ਕੈਨੀ ਚੋਂ ਪਾਣੀ ਭਰ ਲਿਆ। ਪਾਣੀ ਅੱਗ ਵਰਗਾ ਪਿਆ ਸੀ, ਮੈਂ ਤਾਂ ਤਾਂ ਸੁੱਟਦਾ।
ਸਹੀ ਹੈ।
ਸੱਚ ਭੈਣੇ, ਕਰਿਆਨੇ ਵਾਲੇ ਦਾ 90,000 ਰੁਪਇਆ ਹੋਇਆ ਪਿਆ ਸੀ। ਅਸੀਂ ਤਾਂ ਆਪਦੇ ਹਿੱਸੇ ਦਾ ਦਿਆ ਏ, ਬਾਕੀ ਤੁਹਾਡੇ 45,000 ਰਹਿ ਗਏ। ਉਹਨੇ ਉਸ ਦਿਨ ਅਮਰੂ ਨੂੰ ਸਮਾਨ ਨਹੀਂ ਦਿੱਤਾ, ਵਾਪਸ ਮੋੜਤਾ। ਕਹਿੰਦਾ ਜਦ ਤੱਕ ਪਹਿਲੇ ਪੈਸੇ ਨਹੀਂ ਦਿੰਦੇ, ਮੈਂ ਕੋਈ ਸਮਾਨ ਨਹੀਂ ਦਿੰਦਾ। ਹੁਣ ਤੁਹਾਡੇ ਵਾਲੇ ਪੈਸੇ ਰਹਿ ਗਏ ਬਸ।